ਔਰ ਬੜੇ ਇੱਕ ਸੋਸ਼ਲ ਕੌਜ਼ ਲਈ ਜਾਂ ਕਹਿ ਲਓ ਇੱਕ ਪੁੰਨ ਦੇ ਕੰਮ ਲਈ ਤੁਸੀਂ ਅ ਭੇਜੇਗੇ ਸੀ ਕਿ ਕਿ ਆਖੇ ਤੁਸੀਂ ਵਿਦਿਆ ਦਾ ਦਾਨ ਜਿਹੜਾ ਉਹ ਇੱਥੇ ਬੈਟਰ ਤਰੀਕੇ ਨਾਲ ਵਧੀਆ ਤਰੀਕੇ ਨਾਲ ਦੇ ਸਕੋ ਔਰ ਜਿਸ ਤਰ੍ਹਾਂ এডਿਕੇਸ਼ਨ ਮਹेश ਸਾਬ ਨੇ ਦੱਸਿਆ ਕਿ ਤੁਹਾਡੀ ਆਪਣੀ ਪਰਸਨੈਲਿਟੀ ਚ ਵੀ ਚੇਂਜ ਆਇਆ ਮੈਂ ਵੀ ਥੋੜਾ ਜਿਹਾ ਨੋਟ ਕਰ ਰਿਹਾ ਕਿਉਂਕਿ ਜਦੋਂ ਪੰਜਾਬ ਪਬਲਿਕ ਦੇ ਵਿੱਚ ਸੀਗੇ ਉਦੋਂ ਮਾਈਕ ਲੈਣ ਤੋਂ ਡਰਦੇ ਸੀ ਨਹੀਂ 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 ਤੁਰ ਹੁੰਦ ਨੂੰ ਫੜਦਾ ਉਹ ਨਾ ਬੋਲਿਆ ਨਹੀਂ ਜਾਣਾ ਪਤ ਨਹੀਂ ਹੈ ਨਾ ਹਿਚਕਾਉਂਦੇ ਸੀ ਹੁਣ ਮਾਈਕ ਖੋਣੇ ਹੋਵੇ ਤੇ ਦਰਫੜਾ ਦਰਫੜਾ ਉਹ ਫਰਕ ਪੈ ਗਿਆ ਕੰਫੀਡੈਂਸ ਆ ਗਿਆ ਬੋਲਣ ਦਾ ਸੋ ਬੜੀ ਅੱਛੀ ਗੱਲ ਹੈ ਕਿਉਂਕਿ ਪ੍ਰਾਇਮਰੀ ਟੀਚਰ ਜਿਹੜਾ ਉਹ ਬੇਸ ਬਣਾਉਂਦਾ ਬੱਚੇ ਦਾ ਨੀ ਆਲੀ ਇੱਟ ਜਿਹੜੀ ਹੈ ਉਹ ਆਪਾਂ ਜੇ ਕਿਸੇ ਵੀ ਬਿਲਡਿੰਗ ਦੇ ਵਿੱਚ ਕੋਈ ਘਰ ਬਣਾਉਣਾ ਹੈ ਜਾਂ ਬਿਲਡਿੰਗ ਬਣਾਉਣੀ ਹੈ ਤਾਂ ਪੱਠੇ ਵਾਲੇ ਕੋਲ ਜਾ ਕੇ ਜਦੋਂ ਕਹਿੰਦੇ ਆ ਕਿ 1 ਰੁਪਿਆ ਜਾਂ 2 ਰੁਪਏ ਇੱਟ ਮਹਿੰਗੀ ਲਾ ਲਈ ਪਰ ਨੀ ਵਾਲੀ ਇਟ ਇਹ ਅਸਲੀ ਇਟ ਨਹੀਂ 2 ਮ ਜ 100 ਮ ਇਟ ਨਹੀਂ ਸੋ ਤੁਸੀਂ ਨੀਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਹਾਲਾਂਕਿ ਨੀਹਾਂ ਵਾਲੀਆਂ ਇੱਟਾਂ ਨਜ਼ਰ ਨਹੀਂ ਆਉਂਦੀਆਂ ਹੁੰਦੀਆਂ ਨਜ਼ਰ ਤਾਂ ਬਾਹਰੋਂ ਤਾਂ ਚਲ ਜੋ ਮਰਜ਼ੀ ਬਣਾ ਲਓ ਚਾਹੇ ਲੱਕੜ ਲਾ ਲਓ ਚਾਹੇ ਤੁਸੀਂ ਫੋਮ ਲਾ ਲਓ ਰੰਗ ਜਿਹੜਾ ਮਰਜ਼ੀ ਕਰ ਲਓ ਪਰ ਅਸਲੀ ਇਸ ਬਿਲਡਿੰਗ ਦੀ ਜਿਹੜੀ ਸ਼ਕਤੀ ਹੈ ਉਹ ਨੀਹਾਂ ਦੇ ਵਿੱਚ ਹੈ ਜਿੰਨੀ ਨੀ ਮਜ਼ਬੂਤ ਹੋਊਗੀ ਉੰਨੀ ਇਹ ਬਿਲਡਿੰਗ ਜਿਹੜੀ ਉਹ ਜਿਆਦਾ دیر ਚੱਲੂਗੀ ਸੋ ਤੁਸੀਂ ਉੱਥੋਂ ਦੇ ਸਿਸਟਮ ਦੇਖ ਕੇ ਆਏ ਮੈਂ ਘਰ ਕਾਫੀ ਪਹਿਲਾਂ ਦੁਨੀਆ ਪਰ ਚ ਜਾਂਦਾ ਰਿਹਾ ਮੈਂ ਅਲਰੇਡੀ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਉਹ ਬਿਲਕੁਲ ਵੀ ਅ ਬੱਚਿਆਂ ਤੇ ਟੈਨਸ਼ਨ ਨਹੀਂ ਜਾਂ ਕੋਈ ਉਹਨਾਂ ਨੂੰ ਕੋਈ ਹੋਮਵਰਕ ਦੇ ਦਿੰਨੇ ਆ ਹੋਮਵਰਕ ਚੋਂ 15 ਦਿਨ ਤੇ ਛੁੱਟੀਆਂ ਦੇ ਐਂ ਲੰਘ ਜਾਂਦੇ ਵਿਚਰੇਂਦੇ ਫਿਰ ਆਪਾਂ ਨੂੰ ਲੱਗਦਾ ਕਿ ਸ਼ਾਇਦ ਇਹ ਘਰੇ ਜਾ ਕੇ ਪੜਨਗੇ ਪਰ ਉਹ ਇੱਕ ਰੱਟਾ ਟਾਈਪ ਸਿਸਟਮ ਜਿਹੜਾ ਉਹ ਉਹ ਜਿਹੜਾ ਉਹਦੇ ਚ ਆਪਾਂ ਫਸੇ ਹੋਏ ਸੀ ਸੋ ਹੁਣ ਤੇ ਤੁਸੀਂ ਜੇ ਕਿ ਆਏ ਹੋ ਤੁਸੀਂ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਤੁਸੀਂ ਆਪ ਆਲਰੇਡੀ ਮਹੀਨੇ ਤੋਂ ਵੱਧ ਹੋ ਗਿਆ ਆਲਰੇਡੀ ਤੁਸੀਂ ਕਰ ਚੁੱਕੇ ਹੋ ਛੋਟੇ ਛੋਟੇ ਤਜਰਬੇ ਜਾਂ ਪੇਰੈਂਟਸ ਨਾਲ ਜਾਂ ਐਸ ਐਮ ਸੀ ਜਿਹੜੀਆਂ ਨੇ ਜਾਂ ਮੈਂਬਰ ਪੰਚਾਇਤਾਂ ਨਾਲ ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਜਿਹੜੇ ਨੇ ਇਨਸਪਾਇਰ ਹੋਣਗੇ ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ ਤੇ ਆਪਣੇ ਪਹਿਲਾਂ ਕੀ ਸੀਗਾ ਕਿ ਗਾਈਡਾਂ ਤੋਂ ਜਾਂ ਕੁੰਜੀਆਂ ਕਹਿੰਦੇ ਨੇ ਤੇ ਆ ਜਾਦ ਕਰ ਰਹੇ ਹੋ ਜੋ ਉਹਦੇ ਚ ਸਹੀ ਹੈ ਜਿਉਂ ਨੇ ਬੱਚੇ ਨੇ ਲਿਖਤਾ ਤਾਂ ਸਹੀ ਹੈ ਨਹੀਂ ਤਾਂ ਉਹਦੇ ਨੰਬਰ ਕੱਟ ਲੇ ਹੋ ਸਕਦਾ ਬੱਚੇ ਨੇ ਕੁਝ ਉਹ ਤੋਂ ਵੀ ਵਧੀਆ ਲਿਖਿਆ ਹੋਵੇ ਜੋ ਗਾਈਡ ਵਾਲੇ ਨੇ ਨਹੀਂ ਲਿਖਿਆ ਤੇ ਬੱਚੇ ਦੀ ਆਪਣੀ ਜਿਹੜੀ ਅ ਅੰਦਰੋਂ ਜਿਹੜੀ ਆਪਣੀ ਕ੍ਰੀਏਟੀਵਿਟੀ ਹੈ ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ ਦੇਖੋ ਅੰਡੇ ਨੇ ਟੁੱਟਣੀ ਟੁੱਟਣਾ ਹੈ ਅੰਡੇ ਦੀ ਕਿਸਮ ਵਿੱਚ ਟੁੱਟਣਾ ਲਿਖਿਆ ਹੋਇਆ ਹੈ ਪਰ ਅੰਡਾ ਜੇ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਉਹਦੇ ਅੰਦਰਲੀ ਜ਼ਿੰਦਗੀ ਖਤਮ ਪਰ ਜੇ ਅੰਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ ਇੰਨਾ ਕੀ ਫਰਕ ਹੈ ਬਸ ਸੋ ਤੁਹਾਡੇ ਕੋਲੇ ਬੱਚੇ ਨੇ ਉਹ ਜੀ ਉਹਨਾਂ ਨੂੰ ਤੁਸੀਂ ਅੰਦਰਲੀ ਫੋਰਸ ਨਾਲ ਉਹਨਾਂ ਨੂੰ ਕਹੋਗੇ ਕਿ ਤੇਰੇ ਕੋਲ ਕੀ ਹੈ ਤੂੰ ਸਲਾਮ ਤੂੰ ਕਿਵੇਂ ਕਰਨਾ ਚਾਹੁੰਦਾ ਹੈ ਇਸ ਸਵਾਲ ਨੂੰ ਹੱਲ ਤੂੰ ਦਾ ਸਪਨਾ ਆਈਡੀਆ ਉਹ ਦਾ ਅੰਦਰ ਲਾਉ ਏ ਜੇ ਬਾਹਰੋਂ ਕਹੋਗੇ ਕਿਆ ਹੀ ਕਰ ਨਹੀਂ ਤਾਂ ਗਲਤ ਹੈ ਤਾਂ ਫਿਰ ਉਹ ਦਾ ਅੰਦਰਲਾ ਜਿਹੜਾ ਕ੍ਰੀਏਟੀਵਿਟੀ ਉਹ ਮਰ ਜੂਗੀ ਜਿਵੇਂ ਤੁਸੀਂ ਕਹਿੰਦੇ ਹੋ ਕਿ ਹੁਣ ਅਸੀਂ ਆਪਣੇ ਮੈਡਮ ਨੇ ਕਿਹਾ ਕਿ ਹੁਣ ਸਾਡੇ ਅੰਦਰ ਵੀ ਆਪ ਆਪ ਹੀ ਆਈਡੀਆ ਆਉਣ ਲੱਗ ਗਏ ਮੈਂ ਐਗਜ਼ਾਮਪਲ ਦੇ ਦਿੰਦਾ ਜੇ ਕੋਈ ਨਲਕਾ ਖੜਾ ਹੈ ਪਾਣੀ ਨਹੀਂ ਹੈਗਾ ਜ ਪਹਿਲਾਂ ਉੱਥੇ ਬਾਹਰੋਂ ਪਾਣੀ ਪਾਉਨੇ ਆ ਉਹ ਪ੍ਰੋਪਾਉ ਨੇ 4-5 ਡੱਬੇ ਫਿਰ ਉਹਨੂੰ ਗੇੜਦੇ ਆ ਫਿਰ ਪਾਣੀ ਚੱਕ ਲੈਂਦਾ ਪਰ ਪਹਿਲਾਂ ਪਹਿਲਾਂ ਤਾਂ ਉਹੀ ਪਾਣੀ ਆਉਂਦਾ ਜਿਹੜਾ ਪਾਇਆ ਹੁੰਦਾ ਫਿਰ ਉਹਦਾ ਆਪਣਾ ਆਉਣ ਲੱਗ ਜਾਂਦਾ ਥੋੜੀ ਦੇਰ ਬਾਅਦ ਉਹਦਾ ਆਪਣਾ ਪਾਣੀ ਆਉਣ ਲੱਗ ਜਾਂਦਾ ਸਤਿ ਸ੍ਰੀ ਅਕਾਲ ਠੀਕ ਹੈ ਨਾ ਹੁਣ ਤਾਂ ਸ਼ਾਇਦ ਤੁਹਾਨੂੰ ਤੁਹਾਡੇ ਕੋਲੇ ਉਹ ਗੱਲਾਂ ਹੋਣ ਜਿਹੜੀਆਂ ਤੁਸੀਂ ਟ੍ਰੇਨਿੰਗ ਚ ਲੈ ਕੇ ਆਏ ਹੋ ਜਦੋਂ ਤੁਸੀਂ ਹੌਲੀ ਹੌਲੀ ਇਹਨੂੰ ਨਲਕੇ ਨੂੰ ਆਪਣੇ ਕ੍ਰੀਏਟੀਵਿਟੀ ਦੇ ਨਾਲ ਕੇ ਨੂੰ ਗੇੜਨ ਲੱਗ ਗਏ ਤਾਂ ਤੁਹਾਡੇ ਆਪਣੇ ਆਈਡੀਆਜ਼ ਆਉਣਗੇ ਵੀ ہاں ਆ ਵੀ ਆ ਵੀ ਜੋ ਤੁਸੀਂ ਸਿੱਕੇ ਵੀ ਨਹੀਂ ਆਏ ਹੋ ਤੋ ਸੋ ਇਹ ਬੜੀ ਅੱਛੀ ਗੱਲ ਹੈ ਕਿ ਸਾਡਾ ਬੇਸ ਪ੍ਰਾਇਮਰੀ ਦਾ ਪੰਜਾਬ ਦਾ ਇੰਨਾ ਵਧੀਆ ਬਣ ਜੇ ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ ਕਿਉਂਕਿ ਬੇਸ ਵਧੀਆ ਬਣ ਗਿਆ ਤਾਂ ਫਿਰ ਅੱਗੇ ਉਹਨਾਂ ਨੇ ਮਿਡਲ ਚਹਾਈ ਚ ਸੀਨੀਅਰ ਸਕੈਂਡਰੀ ਚ ਯੂਨੀਵਰਸਿਟੀਆਂ ਜਾ ਕੇ ਉਹਨਾਂ ਦੇ ਆਪਣੀ ਪਰਸਨੈਲਿਟੀ ਬਦਲ ਜਾਣੀ ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਉਸ ਕੰਟਰੀ ਜਾ ਕੇ ਆਏ ਹੋ ਜਿਹੜਾ ਐਜੂਕੇਸ਼ਨ ਟ੍ਰੇਨਿੰਗ ਦੇ ਵਿੱਚ ਨੰਬਰ 1 ਹੈ ਔਰ ਸਭ ਤੋਂ ਵਧੀਆ ਗੱਲ ਕਿ ਉਹਨਾਂ ਨੇ ਤੁਹਾਨੂੰ ਬੈਸਟ ਮੰਨਿਆ ਕਿ ਹਾਂ ਮਤਲਬ ਤੁਸੀਂ ਲਰਨਿੰਗ ਦੇ ਵਿੱਚ ਬੈਸਟ ਹੋ ਤੁਹਾਡੇ ਅੰਦਰ ਸਿੱਖਣ ਦੀ ਚਾਹ ਹੈ ਚਲੋ ਦੀਵਾਲੀ ਤਾਂ ਖੈਰ ਤੁਸੀਂ ਨਹੀਂ ਬਣਾ ਸਕੇ ਮੈਂ ਕਿ ਦੋ ਦੀਵਾਲੀਆਂ ਸੀ ਇੱਥੇ ਇਦ ਕੀ ਦੋਸ ਹੀ ਇੱਥੇ ਸਾਡੇ ਨਾਲ ਇੱਕ ਤੁਹਾਡੇ ਨਾਲ ਦੀ ਹੋਗੀ ਸੋ ਇਸ ਵਾਰ ਤੇ ਬਰਤ ਮੈਂ ਤੁਹਾਨੂੰ ਉਸ ਦਿਨ ਵੀ ਕਹਾਂ ਸੀ ਇੱਕ ਦੀਵਾਲੀ ਛੱਡ ਕੇ ਦੇਖਿਓ ساری ਉਮਰ ਯਾਦ ਰਹੂਗੀ। ਤੋਂ ਤੁਸੀਂ ਆ ਜਾ ਕੇ ਆਪਣੇ ਬੱਚਿਆਂ ਨੂੰ ਆਪਣੀ ਐਸੈਟ ਪੰਜਾਬ ਦੀ ਪ੍ਰਾਪਰਟੀ ਸਮਝ ਕੇ ਕਿ ਇਹਨਾਂ ਨੂੰ ਤਰਾਸ਼ਣਾ ਜਿਵੇਂ ਅਸੀਂ 4 ਸਾਲ ਦੇ ਬੱਚੇ ਨੂੰ ਵਪਾਰ ਕਰਨ ਦੀ ਬਿਜ਼ਨਸ ਕਰਨ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਦਿੱਲੀ ਦੇ ਵਿੱਚ ਵੀ ਦਿੱਲੀ ਦੇ ਵਿੱਚ ਸਟੂਡੈਂਟ ਫਿਨਲੈਂਡ ਗਏ ਸੀਗੇ। ਮਿੰਦੋ ਜਿਹੜੇ ਟੀਚਰ ਨੇ। ਉਹਨਾਂ ਨੇ ਵੀ ਆ ਕੇ ਹੈਪੀਨੈਸ ਕਲਾਸਸ ਸ਼ੁਰੂ ਕੀਤੀਆਂ ਸੀ ਆ ਕੇ। ਮਨੀਸ਼ ਸੋਦੀਆ ਜੀ ਨੇ ਭੇਜੇ ਸੀਗੇ ਜਦੋਂ। ਸੋ ਅਗਲੇ ਬੈਚ ਵੀ ਭੇਜਾਂਗੇ। ਕਿ ਜਿੱਥੇ ਜਿੱਥੇ ਸਾਨੂੰ ਮੌਕਾ ਮਿਲੂ ਕੋ ਚੰਗੀ ਚੀਜ਼ ਸਿੱਖਣ ਦਾ। ਕੋਈ ਬਜਟ ਦਾ ਸਿੱਖਿਆ ਵਾਸਤੇ ਅਸੀਂ ਕੋਈ ਬਜਟ ਦੀ ਸਿੱਖਿਆ ਨਹੀਂ ਲਾਉਂਦੇ। ਕਿਉਂਕਿ ਦਿੱਤਿਆ ਵਿਚਾਰੀ ਤਾਂ ਪਰ ਉਪਕਾਰੀ ਹੈ ਨਾ ਸੋ ਬਹੁਤ ساری ਟੀਚਰਸ ਵੀ ਭਰਤੀ ਕਰਨੀਆਂ ਹਜੇ ਹੁਣ ਸਿਸਟਮ ਇਸ ਤਰ੍ਹਾਂ ਦਾ ਤੁਸੀਂ ਦਾ ਟ੍ਰੇਨਿੰਗ ਦੀ ਗੱਲ ਕਰਦੇ ਹਾਂ ਵੀ ਹੈਪੀਨੈਸ ਕਲਾਸਾਂ ਇਹ ਇੱਥੇ ਟੀਚਰਾਂ ਨੂੰ ਪਹਿਲਾਂ ਟੈਂਕੀਆਂ ਤੇ ਚੜ੍ਹਨਾ ਪੈਂਦਾ ਫਿਰ ਉਹਨਾਂ ਦੇ ਲਾਠੀ ਚਾਰਜ ਹੁੰਦਾ ਹੈ ਫਿਰ ਸੱਟਾਂ ਵਾਜਦੀਆਂ ਫਿਰ ਕਿਤੇ ਜਾ ਕੇ ਕੋਈ ਸਾਲਾਂ ਬਾਅਦ ਕਿਤੇ ਜਾ ਕੇ ਉਹਨਾਂ ਨੂੰ ਮੌਕਾ ਮਿਲਦਾ ਉਹ ਤਾਂ ਭੁੱਲੀ ਜਾਂ ਕਾਦਾ ਜੋ ਆਏ ਕਾਦਾ ਸਟ्रेस ਉਹ ਤਾਂ ਸਾਰਾ ਸਟ्रेस ਤਾਂ ਆਪ ਲਈ ਬਰਦੇ ਹੁੰਦੇ ਹੋ ਸੋ ਇਸ ਕਰਕੇ ਮੈਂ ਚਾਹੁੰਨਾ ਕਿ ਟੀਚਰ ਤਾਂ ਘਟੂ ਘਟ ਬੇਫਿਕਰ ਹੋਵੇ ਨਾ ਉਹ ਆਪਣੀ ਤਨਖਾਹ ਵਾਲੇ ਪਾਸਿਓਂ ਵੀ ਆਰਥਿਕਤਾ ਵਾਲੇ ਪਾਸਿਓਂ ਵੀ ਔਰ ਆਪਣੀ ਜੌਬ ਦੀ ਸੈਟੀਸਫੈਕਸ਼ਨ ਵੀ ਹਾਂ ਮੈਨੂੰ ਜੋ ਮੈਂ ਜੋ ਮੈਂ ਬਣਨਾ ਚਾਹੁੰਦੀ ਸੀ ਮੈਂ ਉਹੀ ਬਣਿਆ ਨਹੀਂ ਤਾਂ ਇੱਥੇ ਕੀ ਹੈ ਸਰਟੀਫਿਕੇਟ ਕੁਝ ਹੋ ਰਿਹਾ ਹੈ ਕੁਝ ਹੋਰ ਬਣਨਾ ਚਾਹੁੰਦੀ ਸੀ ਬਣ ਕੇ ਕੁਝ ਹੋਰ ਉਸ ਜੌਬ ਚ ਮਨ ਹੀ ਨਹੀਂ ਲੱਗਦਾ ਉਹ ਕਿਸੇ ਜੰਗਲ ਦੇ ਵਿੱਚ ਖਰਗੋਸ਼ ਦੀ ਨੌਕਰੀ ਨਿਕਲੀ ਵੀ ਖਰਗੋਸ਼ ਕੰਮ ਕਰੂਗਾ ਉੱਥੇ ਇੱਕ ਰਿਚ ਚਾਵੜਿਆ ਉਹਨਾਂ ਕੋਲੇ ਕਹਿੰਦਾ ਯਾਰ ਮੈਨੂੰ ਦੇ ਦੋ ਨੌਕਰੀ ਉਹ ਕਹਿੰਦੇ ਨੌਕਰੀ ਤਾਂ ਖਰਗੋਸ਼ ਦੀ ਐ ਕਹਿੰਦਾ ਯਾਰ ਮੈਨੂੰ ਖਰਗੋਸ਼ ਲਿਖ ਦੋ ਸਰਟੀਫਿਕੇਟਾਂ 'ਚ ਕਹਿੰਦੇ ਬਣਵਾ ਲਿਆ ਉਹਨੇ ਸਰਟੀਫਿਕੇਟ ਬਣਾ ਲਿਆ ਡੋਮਿਸਾਈਲ ਦੇ ਵੀ ਸਾਰੇ ਵੀ ਮੈਂ ਖਰਗੋਸ਼ ਹਾਂ ਤੈਨੂੰ ਨੌਕਰੀ ਵੀ ਮਿਲਗੀ ਨਾ ਕੋਈ ਮਿਲ ਗਈ ਤਾਂ ਉਹ ਟ੍ਰੀਟਮੈਂਟ ਵੀ ਤਾਂ ਫਿਰ ਖਰਗੋਸ਼ ਵਾਲੀ ਮਿਲਣਾ ਸੀ ਨਾ ਹੁਣ ਥੋੜੇ ਜਿਹਾ ਦਾਣੇ ਦੇ ਦਿਆ ਕਰਨ ਖਾਣ ਨੂੰ ਕਹਿੰਦਾ ਯਾਰ ਮੈਂ ਖਰਗੋਸ਼ ਆ ਕਹਿੰਦੇ ਨਹੀਂ ਸਰਟੀਫਿਕੇਟਾਂ ਤੇ ਖਰਗੋ ਉਹ ਕਹਿੰਦਾ ਮੈਂ ਰਿੱਚਾਂ ਕਿ ਸਰਟੀਫਿਕੇਟਾਂ ਤੇ ਖਰਗੋਸ਼ ਲਿਖਿਆ ਹੋਇਆ ਤੈਨੂੰ ਮਿਲੂ ਕਹਿੰਦਾ ਨਹੀਂ ਯਾਰ ਮੈਂ ਮੀਟ ਖਾਣ ਵਾਲਾ ਤੁਸੀਂ ਦੇਖੋ ਜੀ ਮੇਰਾ ਸਿਹਤ ੱਗੱਡੀ ਵੱਡੀ ਐ ਤੁਸੀਂ ਮੈਨੂੰ ਇੰਨੇ ਕੁ ਦਾਣੇ ਦੇ ਦਿੰਨੇ ਯਾਰ ਉਹ ਕਹਿੰਦੇ ਨਹੀਂ ਤੇਰੇ ਸਰਟੀਫਿਕੇਟਾਂ ਤੇ ਜਿਹੜਾ ਖਰਗੋਸ਼ ਲਿਖਿਆ ਹੋਇਆ ਆ ਬੜਾ ਉਹਨੇ ਆਖਿਆ ਯਾਰ ਬੜੇ ਤੰਗ ਹੋਗੇ ਮਹੀਨੇ 'ਚ ਉਹਨੂੰ ਪਤਾ ਲੱਗੇ ਜੰਗਲ ਦੇ ਪਰਲੇ ਪਾਸੇ ਇੱਕ ਨੌਕਰੀ ਹੈ ਜਿਹੜੀ ਰਿੱਚ ਵਾਸਤੇ ਨਿਕਲੀ ਸੀ ਉੱਥੇ ਖਰਗੋਸ਼ ਕੰਮ ਕਰੀ ਜਾਂਦਾ ਹੈ ਉਹਨੇ ਸੁਪਰੀਮ ਕੋਰਟ ਜੰਗਲ ਦੀ ਸੁਪਰੀਮ ਕੋਰਟ 'ਚ ਅਰਜੀ ਪਾਤੀ ਵੀ ਜੀ ਦੇਖੋ ਮੈਂ ਇੱਥੇ ਖਰਗੋਸ਼ ਦੇ ਤੌਰ ਤੇ ਕੰਮ ਕਰੀ ਆ ਨਾ ਉੱਥੇ ਇੱਕ ਖਰਗੋਸ਼ ਰਿੱਚ ਦੇ ਤੌਰ ਤੇ ਕੰਮ ਕਰੇ ਸਾਨੂੰ ਬਦਲ ਦਿਓ ਆਪਸ 'ਚ ਮਿਊਚੁਅਲ ਕਹਿੰਨੇ ਨਾ ਉਹਦੇ ਦੀ ਮਿਊਚੁਅਲ ਕਰ ਦਿਓ ਸਾਡੀ ਤੇ ਉਹ ਸੁਪਰੀਮ ਕੋਰਟ ਨੇ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਸੁਣੋ ਇਹਨਾਂ ਨੂੰ ਤੇ ਰਿਚ ਨੂੰ ਬੁਲਾ ਲਿਆ ਉਹਨਾਂ ਨੇ ਚਾਰ ਚੀਤੇੰਦ ਕਮੇਟੀ ਨੇ ਤੋ ਕਹਿੰਦੇ ਉਹ ਕਹਿੰਦਾ ਮੈਂ ਦੇਖੋ ਤੁਸੀਂ ਮੈਨੂੰ ਦੇਖ ਲਓ ਮੈਂ ਰੇਚਾ ਦੇਖੋ ਵੀ ਮੈਨੂੰ ਟ੍ਰੀਟਮੈਂਟ ਖਰਗੋਸ਼ ਵਾਲੀ ਮਿਲ ਰਹੀ ਹੈ ਵੀ ਗਲਤ ਹੋ ਰਿਹਾ ਉਹ ਕਹਿੰਦੇ ਸਰਟੀਫਿਕੇਟ ਦਿਖਾ ਸਰਟੀਫਿਕੇਟ ਨਹੀਂ ਖਰਗੋਸ਼ ਲਿਖਿਆ ਹੋਇਆ ਤੇ ਤਾਂ ਖਰਗੋਸ਼ ਦੇ ਤਰ੍ਹਾਂ ਹੀ ਟ੍ਰੀਟਮੈਂਟ ਹੋਊਗੀ ਉਹ ਕਹਿੰਦਾ ਚੰਗਾ ਧੰਨਵਾਦ ਜੀ ਬਾਹਰ ਗਿਆ ਬਾਹਰ মিডিਆ ਖੜਾ ਸੀਗਾ ਕਹਿੰਦੇ ਯਾਰ ਤੂੰ ਬਿਲਕੁਲ ਹੀ ਆਰਗੂਮੈਂਟ ਨਹੀਂ ਕੀਤਾ ਉਹਨਾਂ ਨਾਲ ਥੋੜਾ ਬਹੁਤ ਤਾਂ ਉਹਨਾਂ ਨਾਲ ਬਹਿਸ ਕਰਦਾ ਵੀ ਮੈਂ ਰਿਚਾ ਤੂੰ ਤਾਂ ਸਿੱਧੇ ਉਹਨਾਂ ਨੇ ਕਹਿਦਾ ਕਰ ਗੋ ਜਾਇਆ ਕਿ ਆ ਗਿਆ ਵੀ ਤੂੰ ਚੀਤਿਆਂ ਦੀ ਕਮੇਟੀ ਨਾਲ ਥੋੜੀ ਜੀ ਤੱਕ ਪ੍ਰੈਸ਼ਰ ਪਾਉਂਦਾ ਉਹਨਾਂ ਤੇ ਉਹ ਕਹਿੰਦਾ ਪ੍ਰੈਸ਼ਰ ਕਿਵੇਂ ਪਾਉਂਦਾ ਉਹ ਵੀ ਚੀਤੇ ਨਹੀਂ ਹੈਗੇ ਉਹ ਗਧੇ ਨੇ ਚੀਤਿਆਂ ਦੇ ਸਰਟੀਫਿਕੇਟ ਤੇ ਬੈਠੇ ਆ ਉਹ ਚੀਤਿਆਂ ਦੇ ਸਰਟੀਫਿਕੇਟ ਤੇ ਬੈਠੇਗਾ ਨਾ ਗਧੇ ਨੇ ਉਹ ਸੋ ਇੱਥੇ ਕੋਈ ਪਤਾ ਹੀ ਨਹੀਂ ਲੱਗ ਰਿਹਾ ਕੌਣ ਕਿਹੜੇ ਸਰਟੀਫਿਕੇਟ ਤੇ ਬੈਠਾ ਹੈ ਠੀਕ ਹੈ ਨਾ ਜੇ ਕਿਤੇ ਸਹੀ ਸਰਟੀਫਿਕੇਟ ਤੇ ਸਹੀ ਨੌਕਰੀ ਮਿਲ ਜੇ ਬੰਦਾ ਇੰਜੋਏ ਕਰਦਾ ਫਿਰ ਜੇ ਹੁਣ ਸੋਚਿਆ ਤਾਂ ਕੁਝ ਹੋਰ ਸੀ ਬਣ ਗਏ ਕੁਝ ਹੋਰ ਤਾਂ ਲੱਗਦਾ ਯਾਰ ਹੁਣ ਤਾਂ ਬਸ ਜਾਣਾ ਹੀ ਪੈਣਾ ਜਿਵੇਂ ਉਹ ਇੱਕ ਪੰਜਾਬੀ ਦੇ ਸ਼ਾਇਰ ਨੇ ਪਾਸ਼ ਉਹਨਾਂ ਦਾ ਕਿ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ ਉਸ ਤੋਂ ਵੀ ਖਤਰਨਾਕ ਹੁੰਦਾ ਹੈ ਘਰੋਂ ਕੰਮ ਤੇ ਕੰਮ ਤੋਂ ਕਰ ਜਾਣਾ ਮਤਲਬ ਸਿਰਫ ਐਂ ਜਾਣਾ ਜਿਵੇਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਬਸ ਇੱਕ ਸ਼ੈਲ ਦੇ ਵਿੱਚ ਹੀ ਸੀਗੇ ਘਰੋਂ ਕੰਮ ਤੇ ਕੰਮ ਤੋਂ ਕਰੇ ਥੋੜਾ ਸ਼ੈਲ ਤੋਂ ਬਾਹਰ ਨਿਕਲੇ ਦੁਨੀਆ ਨੂੰ ਪਤਾ ਲੱਗ ਗਿਆ ਵੀ ਕੀ ਹੋ ਜਾਂਦਾ ਕਿਵੇਂ ਪੜਾਉਂਦੇ ਨੇ ਕਿਵੇਂ ਇਹਨਾਂ ਦਾ ਟ੍ਰੈਫਿਕ ਸਿਸਟਮ ਹੈ ਕਿਉਂ ਕਾਮਯਾਬ ਨੇ ਡਿਸਪਲਿਨ ਕਰਕੇ ਕਾਮਯਾਬ ਨੇ ਕਿਉਂ ਚੱਕੀ ਫਿਰਦੇ 40-40 ਲੱਖਰ ਉੱਥੇ ਪਹੁੰਚਣ ਨੂੰ ਕਿਉਂਕਿ ਕਿਉਂਕਿ ਉੱਥੇ ਮੰਤਰੀ ਸੰਤਰੀ ਇੱਕੋ ਜਿਹਾ ਹੈ ਕਾਨੂੰਨ ਸਾਰਿਆਂ ਤੇ ਇੱਕੋ ਜਿਹਾ ਲਾਗੂ ਹੈ ਉੱਥੇ ਰੈੱਡ ਦਾ ਲਾਈਟ ਦਾ ਮਤਲਬ ਰੈੱਡ ਲਾਈਟ ਹੈ ਆਪਣੇ ਇੱਥੇ ਕਹਿੰਦੇ ਨੋ ਨੋ ਚੱਕਦੇ ਚੱਕਦੇ ਕੋਈ ਨਹੀਂ ਹੁੰਦਾ ਅਜਾੜ ਲੜਾ ਦੇਖ ਕੇ ਚੱਕਦੇ ਕੋਈ ਨਹੀਂ ਹੈਗਾ ਇੱਥੇ ਸੋ ਹੈ ਨਹੀਂ ਨਾ ਹੈ ਨਹੀਂ ਜਾਂ ਪੁਲਿਸ ਵਾਲਾ ਹੈ ਨਹੀਂ ਹੈ ਨਾ ਵੀ ਸਾਡੇ ਤਾਂ ਕੈਮਰੇ ਦੇ ਨਾਲ ਵੀ ਪੁਲਿਸ ਵਾਲਾ ਖੜਾਉਣਾ ਪੈਂਦਾ ਫਿਰ ਫਿਰ ਤੁਸੀਂ ਕਹਿੰਦੇ ਮਾਨਦਾਰੀ ਓਨੈਸਟੀ ਉੱਥੇ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਆਪਣੇ ਤਾਂ ਇੱਥੇ ਸ਼ਬੀਲ ਵਾਲੇ ਪਾਣੀ ਦਾ ਗਲਾਸ ਆ ਉਹਨੂੰ ਸੰਗਲੀ ਰੋਣੀ ਪੈਂਦੀ ਐ ਦੱਸੋ ਵੀ ਇਹ ਨਾ ਲੈ ਜਾਏ ਕੋਈ ਚੱਕ ਕੇ ਸੰਗਲੀ ਵਾਲੇ ਪਾਣੀ ਨਾਲ ਆਪਾਂ ਪਾਣੀ ਪੀ ਰਹੇ ਹੁੰਦੇ ਆ ਤੁਸੀਂ ਆਪ ਦੇਖੋ ਵੀ ਆਪਾਂ ਨੂੰ ਕਿਹੜਾ ਸਰਟੀਫਿਕੇਟ ਮਿਲ ਰਿਹਾ ਹੋ ਬੇਸੀ ਸੰਗੜੀ ਉਹ ਸ਼ਬੀਲ ਅਲੱਗ ਕਲਾਸ ਵੀ ਲੈ ਜਾ ਸਕਦੇ ਆ ਅਸੀਂ ਸੋ ਸਾਡਾ ਪਤਾ ਨਹੀਂ ਕਿਵੇਂ ਇਦਾਂ ਦਾ ਕਰੈਕਟਰ ਇਹਨਾਂ ਨੇ ਬਣਾਤਾ ਸਿਸਟਮ ਨੇ ਪਰ ਬਦਲਾ ਜਾ ਸਕਦਾ ਆਉਣ ਵਾਲੀ ਪੀੜੀ ਨੂੰ ਆਪਾਂ ਆਨੈਸਟੀ ਔਰ ਦ੍ਰਿੜ ਰਾਦੇ ਔਰ ਸਕਸੈਸ ਤਾਂ ਚਲੋ ਹਰੇਕ ਨੂੰ ਚੰਗੀ ਲੱਗਦੀ ਹੈ ਫੇਲਿਅਰ ਨੂੰ ਕਿਵੇਂ ਅਕਸੈਪਟ ਕਰਨਾ ਹੈ ਇਹ ਵੀ ਸਿਖਾਉਣਾ ਗੇਮ ਸਿਖਾਉਂਦੀ ਹੈ ਇੱਕ ਸਪੋਰਟਸ ਹੈ ਜਿਹਦੇ ਵਿੱਚ ਹਾਰਨ ਵਾਲੀ ਟੀਮ ਵੀ ਜਿੱਤਣ ਵਾਲਿਆਂ ਨਾਲ ਹੱਥ ਮਿਲਾਉਂਦੀ ਹੈ ਨਹੀਂ ਤਾਂ ਜੇ ਜੇ ਦੋ ਦੇਸ਼ਾਂ ਦਾ ਯੁੱਧ ਲੱਗਿਆ ਹੋਇਆ ਹੈ ਇੱਕ ਨੇ ਹਾਰ ਗਿਆ ਇੱਕ ਜਿੱਤ ਗਿਆ ਹੱਥ ਥੋੜੀ ਮਿਲਾਉਂਦੇ ਨੇ ਕਹਿੰਦੇ ਨਾ ਬਦਲਾ ਲਮਾਏ ਕਦੇ ਫੇਰ ਦੁਬਾਰੇ ਬੋਲਣੋਂ ਹਟ ਜਾਂਦੇ ਨੇ ਪਾウダー ਬੰਦ ਹੋ ਜਾਂਦੇ ਨੇ ਸੋ ਬੱਚਿਆਂ ਨੂੰ ਉਹਨਾਂ ਨੂੰ ਪੁੱਛੋ ਕਿ ਕੀ ਬਣਨਾ ਚਾਹੁੰਦੇ ਹੋ ਕਿਹੜੇ ਪਾਸੇ ਜਾਣਾ ਚਾਹੁੰਦੇ ਹੋ ਮੈਤ ਵਾਲੇ ਜਲ ਪਾਸੇ ਜਾਣਾ ਹੈ ਜਾਂ ਇਕਨੋਮਿਕਸ ਵਾਲੇ ਪਾਸੇ ਜਾਣਾ ਹੈ ਸਾਇੰਸ ਵਾਲੇ ਪਾਸੇ ਜਾਣਾ ਹੈ ਸੋ ਵੀ ਬੱਚਿਆਂ ਦਾ ਸਪੋਰਟਸ ਵਾਲੇ ਪਾਸੇ ਜਾਣਾ ਹੈ ਕੀ ਪਤਾ ਜਾ ਕਿਸੇ ਨੇ ਰਾਈਟਰ ਵੀ ਬਣਨਾ ਹੈ ਕਿਸੇ ਨੇ ਕਵਤਾਵਾਂ ਲਿਖਣੀਆਂ ਨੇ ਕਿਸੇ ਨੇ ਹਾਲੀਵੁੱਡ ਬਾਲੀਵੁੱਡ ਜਾਣਾ ਸੋ ਇਹ ਇਹ ਬਹੁਤ ਜ਼ਰੂਰੀ ਹੈ ਕਿ ਬੱਚੇ ਨੂੰ ਪੁੱਛ ਲਿਆ ਜਾਵੇ ਕਿ ਕੀ ਆਪ ਆਪਣੇ ਕੋਲ ਤਾਂ ਐਗਜ਼ਾਮਪਲਾਂ ਪਈਆਂ ਨੇ ਮਤਲਬ ਸਾਰੇ ਜਿੰਨੇ ਤਰਮਿੰਦਰ ਤੋਂ ਲੈ ਕੇ ਸ਼ਾਹਰੁਖ ਖਾਨ ਹੋਰਾਂ ਤੋਂ ਲੈ ਕੇ ਮਤਲਬ ਪੰਜਾਬ ਦੇ ਵੀ ਜਿੰਨੇ ਸਾਰੇ ਹੀ ਕਰਦਿਆਂ ਤੋਂ ਬਾਗੀ ਹੋ ਕੇ ਬਣੇ ਨੇ ਜੀ ਜਾਂ ਲੜ ਕੇ ਗਏ ਘਰੋਂ ਜਾਂ ਰੁੱਸ ਕੇ ਗਏ ਕਿ ਜਦੋਂ ਕੁਝ ਬਣ ਗਏ ਫਿਰ ਉਹੀ ਘਰ ਦੇ ਕਹਿਣ ਲੱਗ ਜਾਂਦੇ ਨੇ ਮੈਂ ਪਹਿਲਾਂ ਤੂੰ ਮੈਨੂੰ ਤਾਂ ਪਤਾ ਸੀ ਬੱਚੇ 'ਚ ਟੈਲੈਂਟ ਬਹੁਤ ਹੈ ਉਹ ਬਾਅਦ ਕਹਿੰਦੇ ਹੋ ਮੈਂ ਪਹਿਲਾਂ ਨਹੀਂ ਕਹਿੰਦੇ ਹੋ ਚੜਦੇ ਸੂਜਨ ਸਲਾਮਾ ਜਿਵੇਂ ਆਪਾਂ ਕਹਿੰਦੇ ਸੋ ਪਹਿਲੇ ਹੀ ਜੇ ਬੱਚੇ ਨੂੰ ਮੌਕਾ ਮਿਲ ਜੇ ਮੇਰਾ ਇੰਟਰਸਟ ਇੱਧਰ ਹੈ ਤੇ ਮੈਨੂੰ ਪੜਾਇਆ ਵੀ ਉਹੀ ਜਾ ਰਿਹਾ ਹੈ ਔਰ ਮੈਨੂੰ ਟ੍ਰੇਨਿੰਗ ਵੀ ਉਹੀ ਮਿਲ ਰਹੀ ਹੈ ਫਿਰ ਉਹ ਬੱਚਾ ਦੁਗਣਾ ਤਿਗਣਾ ਬਣ ਜਾਊਗਾ ਉਸੇ ਫੀਲਡ 'ਚ ਉਹ ਮਤਲਬ ਤੀਜੀ ਚੌਥੀ ਵਾਲੇ ਬੱਚਿਆਂ ਨੂੰ ਜਿਹੜਾ ਬਾਸਕਟਬਾਲ ਜਾਂ ਫੁੱਟਬਾਲ ਵਲ ਲੈ ਜਾਂਦੇ ਨੇ ਤੀਜੀ ਚੌਥੀ ਵਾਲਿਆਂ ਨੂੰ ਫਿਰ ਤਾਇਓ ਹੋਰ ਨਾਲਡੋ ਬਣਦੇ ਆ ਨਾ ਵੱਡੇ ਹੋ ਕੇ ਤਾਇਓ ਮੈਸੀ ਬਣਦੇ ਹੋ ਆ ਗਰੀਬੀਆਂ ਝੁੱਠੇ ਹੋ ਨੇ ਸਾਰੇ ਸੋ ਕਿਉਂਕਿ ਉਹਨਾਂ ਨੂੰ ਪਹਿਲੀ ਪਹਿਲੀ ਸਕੂਲਾਂ ਚੋਂ ਹੀ ਲੈ ਜਾਂਦੇ ਚੱਕ ਕੇ ਟ੍ਰੇਨਿੰਗਾਂ ਦੇਣ ਲੱਗ ਜਾਂਦੇ ਜਦੋਂ ਤੱਕ ਆਪਣੇ ਤਾਂ ਇੱਥੇ ਆਪਾਂ ਜਿਸ ਦਿਨ ਪ੍ਰੋਸਪੈਕਟ ਲੈਣੇ ਕਾਲਜ ਜਾਣੇ ਆ ਪ੍ਰੋਸਪੈਕਟ ਲੈ ਲੈਣੇ ਆ ਨਾਮ ਪਰ ਦਿੰਨੇ ਫਾਦਰਜ਼ ਨੇਮ ਪਰ ਦਿੰਨੇ ਜਦੋਂ ਸਬਜੈਕਟ ਲਿਖਦੇ ਉਹ ਤੱਕ ਆਪ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੇ ਸਬਜੈਕਟ ਲੈਣੇ ਨੇ ਜਿਹੜਾ ਨਾਲ ਦਾ ਖੜਾ ਹੁੰਦਾ ਉਹ ਕਹਿੰਦਾ ਇਕਨੋਮਿਕਸ ਨਾਲ ਨਹੀਂ ਔਖੀ ਹੈ ਉਹ ਹੋ ਸਕਦਾ ਉਹਦੇ ਵਾਸਤੇ ਔਖੀ ਹੋਵੇ ਮੇਰੇ ਵਾਸਤੇ ਸੌਖੀ ਹੋਵੇ ਸੋ ਕੈਰੀਅਰ ਗਾਈਡੈਂਸ ਵੀ ਇੱਥੇ ਅਸੀਂ ਹੁਣ ਸ਼ੁਰੂ ਕੀਤੀ ਹੈ ਸਕੂਲ ਆਫ ਫੈਮਿਨਸ ਇਹੀ ਅਸਲ ਚ ਕਿ ਕੈਰੀਅਰ ਗਾਈਡੈਂਸ ਕਰੀਏ ਵੀ ਤੁਸੀਂ ਜਿਹੜਾ ਸਬਜੈਕਟ ਤੈਨੂੰ ਔਖਾ ਲੱਗਦਾ ਕਿਉਂ ਪੜ੍ਹੇਗਾ ਤੂੰ ਨਾ ਪੜ ਤੂੰ ਜਿਹੜਾ ਤੈਨੂੰ ਜਿਹੜੀ ਚੀਜ਼ ਤੈਨੂੰ ਚੰਗੀ ਲੱਗਦੀ ਉਹ ਚੋ ਚਾ ਜਾ ਅੱਜ ਕੱਲ ਤਾਂ ਇੰਨਾ ਓਪ ਦੁਨੀਆ ਉਪਨ ਹੋ ਗਈ ਹਰ ਫੀਲਡ ਦੇ ਵਿੱਚ ਨੌਕਰੀਆਂ ਨੇ ਹਰ ਪਹਿਲਾਂ ਤਾਂ ਇਕੱਲਾ ਮੰਨਿਆ ਜਾਂਦਾ ਸੀ ਪਾਇਲਟ ਡਾਕਟਰ ਇੰਜੀਨੀਅਰ ਜਾਂ ਬੈਂਕ ਬਸ ਚਾਤਿੰਨ ਚਾਰ ਜਿਹੜੇ ਮਾਪਿਆਂ ਦੇ ਮਨਪਸੰਦ ਮਤਲਬ ਵਿਸ਼ੇ ਸੀਗੇ ਹੁਣ ਤਾਂ ਕੋਈ ਹੰਤ ਹੀ ਨਹੀਂ ਰਿਹਾ ਜਿੱਧਰ ਮਰਜ਼ੀ ਚੱਲ ਜਾਓ ਸੋ ਇਸ ਕਰਕੇ ਮੈਂ ਤੁਹਾਨੂੰ ਬਧਾਈ ਦੇਣਾ ਕਿ ਤੁਸੀਂ ਆਪਣੇ ਆਪ ਨੂੰ ਪਹਿਲੇ ਹੀ ਤੁਸੀਂ ਟੈਲੈਂਟਡ ਸੀਗੇ ਪਰ ਆਪਣੇ ਆਪ ਨੂੰ ਹੋਰ শারਪ ਕਰਕੇ ਲੈ ਕੇ ਆਇਆ ਹਾਂ ਦੇਖੋ ਜਿਹੜਾ ਸੁਨਾਰਾ ਵਧੀਆ ਸੁਨਾਰਾ ਹੈ ਉਹ ਸੋਨੇ ਦੇ ਬਹੁਤ ਸੋਹਣੇ ਸੋਹਣੇ ਗਹਿਣੇ ਬਣਾ ਦਿੰਦਾ ਪਰ ਉਹ ਪਿੱਤਲ ਨੂੰ ਜਾਂ ਤਾਂਬੇ ਨੂੰ ਸੋਨਾ ਨਹੀਂ ਬਣਾ ਸਕਦਾ ਤੁਸੀਂ ਸੋਨਾ ਹੈਗੇ ਹੋ ਪਰ ਤੁਹਾਨੂੰ ਫਿਨਲੈਂਡ ਚ ਛੋਟ-ਛੋਟੀਆਂ ਫੂਕਾਂ ਮਾਰ ਕੇ ਉਹਨਾਂ ਨੇ ਗਹਿਣੇ ਬਣਾ ਕੇ ਭੇਜਿਆ ਸੁੰਦਰ ਗਹਿਣੇ ਬਣਾ ਕੇ ਭੇਜਿਆ ਸੋ ਹੁਣ ਆਪਣਾ ਤਜਰਬਾ ਜਿਹੜਾ ਉਹ ਆਪਣੇ ਕੁਲੀਗਸ ਨਾਲ ਆਪਣੇ ਸਟੂਡੈਂਟਸ ਨਾਲ ਬਿਲਕੁਲ ਸ਼ੇਅਰ ਕਰੋ ਡਬਲ ਟ੍ਰिपल ਕਰੋ ਇਹਨੂੰ ਉਹ ਤਾਂ ਫੈਲੇ ਵਿਦਿਆ ਚਾਨਣ ਹੋਏ ਜਿੰਨਾ ਤੁਸੀਂ ਦੱਸੀ ਜਾਓਗੇ ਉਹਨਾ ਵਧੇ ਜਾਊਗਾ ਸੋ ਮੈਂ ਐਜੂਕੇਸ਼ਨ ਮੈਨਸ਼ੀ ਸਰ ਸਾਹਿਬ ਦਾ ਬੈਂਸ ਸਾਹਿਬ ਦਾ ਔਰ ਸਾਡੇ ਐਜੂਕੇਸ਼ਨ ਸੈਕਟਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਮੈਡਮ ਤੁਸੀਂ ਨਾਲ ਗਏ ਉੱਥੇ ਸਾਰੇ ਜਿੰਨਾ ਵੀ ਸਟਾਫ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਤੇ ਤੁਸੀਂ ਇੱਕ ਸਕਸੈਸਫੁਲ ਟੂਰ ਲਾ ਕੇ ਆਏ ਹੋ ਤੇ ਆਉਣ ਵਾਲੇ ਦਿਨਾਂ ਚ ਹੋਰ ਵੀ ਇਸ ਤਰ੍ਹਾਂ ਦੇ ਟ੍ਰੇਨਿੰਗ ਕੈਂਪ ਹੋ ਸਟੂਡੈਂਟਸ ਦੇ ਧੋਰ ਜਿਹੜੇ ਤੁਹਾਡੇ ਕੁਲੀਗ ਨੇ ਉਹਨਾਂ ਦੇ ਜਾਰੀ ਰਹਿਣਗੇ ਤੇ ਔਰ ਉਮੀਦ ਹੈ ਕਿ ਜਿਹੜੇ ਜਿਹੜੇ ਸਕੂਲਾਂ ਚ ਤੁਸੀਂ ਜਾਓਗੇ ਤਾਂ ਉੱਥੇ ਸਟੂਡੈਂਟਾਂ ਦੀ ਗਿਣਤੀ ਵੀ ਵਧੂਗੀ ਵੀ ਇੱਥੋਂ ਦੇ ਟੀਚਰ ਜਿਹੜਾ ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਹੈ ਤੇ ਅੰਤਰਰਾਸ਼ਟਰੀ ਦੇ ਆਪਕ ਬਣ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਪਰ ਮੈਨੂੰ ਬੜੀ ਖੁਸ਼ੀ ਹੈ ਮੈਂ ਖੁਦ ਇੱਕ ਕਦੇ ਆਪਕਾ ਦਾ ਬੇਟਾ ਕਿ ਤੁਸੀਂ ਕੌਮ ਬਣਾਉਣੀ ਹੈ ਤੁਸੀਂ ਦੇਸ਼ ਬਣਾਉਣਾ ਹੈ ਦੇਸ਼ ਦੀਆਂ ਨੀਹਾਂ ਤੁਸੀਂ ਪੜਨੀਆਂ ਨੇ ਸੋ ਬਹੁਤ-ਬਹੁਤ ਤੁਹਾਨੂੰ ਦਿਲੋਂ ਮੁਬਾਰਕਾਂ ਔਰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਸਕੂਲਾਂ ਕਾਲਜਾਂ ਵਿੱਚ ਵੀ ਕਦੇ ਆਵਾਂਗੇ ਜਦੋਂ ਮੌਕਾ ਮਿਲੇ ਤੇ ਤੁਹਾਡੇ ਬੱਚਿਆਂ ਨੂੰ ਵੀ ਮਿਲ ਕੇ ਜਾਵਾਂਗੇ ਤੇ ਉਹਨਾਂ ਨੂੰ ਵੀ ਪੁੱਛਾਂਗੇ ਕਿ ਦੇਖ ਟੀਚਰ ਜਿਹੜੇ ਤੁਹਾਡੇ ਨੇ ਉਹ ਜਦੋਂ ਦੇ ਪੜ ਕੇ ਆਏ ਆ ਬਾਹਰੋਂ ਤਾਂ ਉਹ ਉਹਨਾਂ ਨੇ ਪੜਾਉਂ ਚ ਕੀ ਕਿਵੇਂ ਫਰਕ ਆ ਗਿਆ ਕਦੇ ਬੱਚਿਆਂ ਨਾਲ ਵੀ ਕਦੇ ਰੱਖ ਲਾਂਗੇ ਬਬਾ ਬਮਾਰਕ ਸਰ ਮੈਂ ਤੁਹਾਨੂੰ ਇੱਕ ਆਪ ਜੀ ਨੂੰ ਜਾਣਕਾਰੀ ਇਹ ਵੀ ਦੂੰਗਾ ਸਾਡੇ ਵਿਭਾਗ ਵੱਲੋਂ ਆਪ ਜੀ ਦੀ ਰਹਿਨੁਮਾਈ ਹੇਠ ਇਸ ਵਕਤ 800 ਬੱਚੇ ਸਰ ਆਪਣੇ ਸਰ 12ਵੀਂ ਜਮਾਤ ਦੇ ਦੋ ਵਿంటర్ ਕੈਂਪ ਲੱਗੇ ਆ ਸਰ ਸਕੂਲ ਆਫ ਫੈਮਿਨਸ ਦੇ ਪਹਿਲੀ ਵਾਰੀ ਜਿਹੜੇ ਬੱਚੇ ਮੈਰੀਟੋਰੀਅਸ ਸਕੂਲ ਤੇ ਸਕੂਲ ਆਫ ਫੈਮਿਨਸ ਲੁਧਿਆਣਾ ਤੇ ਜਲੰਧਰ ਸ ਰੈਜ਼ੀਡੈਂਸ਼ੀਅਲ ਕੈਂਪੀ ਕਮੇਨੇ ਦੇ ਤੇ ਇਸ ਵਾਰੀ ਸਾਨੂੰ ਉਮੀਦ ਹੈ ਸਰ ਸਾਡੇ ਪਿਛਲੇ 2 ਸਾਲ ਦੇ ਨਤੀਜੇ ਬਹੁਤ ਵਧੀਆ ਰਹੇ ਇਸ ਵਾਰੀ ਸਿਰ ਪੰਜਾਬ ਦੇ ਸਰਕਾਰੀ ਸਕੂਲ ਨੀਡ ਤੇ ਜੈਦੇਸ ਸਰ ਰਿਜ਼ਲਟ ਦੇ ਵਿੱਚ ਸਾਰੇ ਰਿਕਾਰਡ ਤੋੜੂਗਾ ਸਰ ਆਪ ਜੀ ਦੀ ਅਚੀਵਮੈਂਟ ਹੈ ਤੇ ਸਰ ਇਨ ਜਨਵਰੀ ਸਰ ਅਸੀਂ ਆਪਣੇ 11ਵੀਂ ਕਲਾਸ ਦੇ ਬੱਚਿਆਂ ਨੂੰ ਸਕੂਲ ਆਫ ਫੈਬੀਨਸ ਨੂੰ ਵੀ ਆਰ ਪਲੈਨਿੰਗ ਸਰ ਉਹਨਾਂ ਨੂੰ ਅਸੀਂ ਬੈਂਗਲੌਰ ਸਰ ਇੰਡੀਅਨ ਇੰਸਟੀਟਿਊਟ ਆਫ ਸਾਇੰਸ ਤੇ ਗੂਗਲ ਦਾ ਹੈਡਕ quarter ਸਰ ਉਹਨਾਂ ਨਾਲ ਗੱਲ ਚੱਲ ਰਹੀ ਹੈ ਤਾਂ ਕਿ ਉਹਨਾਂ ਨੂੰ ਐਕਸਪੋਜ਼ਰ ਮਿਲੇ ਸਰ ਇਹ ਵੀ ਜਿਹੜਾ ਇਨ ਪਲਾਨਸ ਹੈ ਧੰਨਵਾਦ ਸਰ ਆਪ ਜੀ ਨੇ ਇਨਾ ਸਮਾਧਿੱਤਾ ਤੇ ਸਾਰੇ ਟੀਚਰਸ ਨੇ ਨਾ ਵੀ ਆਪਣੇ ਖੁੱਲਾ ਸਮਾਸੀ ਸਰ ਤੇ ਸੋ ਆਪ ਜੀ ਦੀ ਰਹਿਨਮਾਈ ਹੇਟ ਸਰ ਸਿੱਖਿਆ ਕ੍ਰਾਂਤੀ ਇਧੇ ਵੱਚਾ ਚਾਹ ਪਾਣੀ ਦਾ ਪ੍ਰਬੰਧ ਹੈਗਾ ਚਾਹ ਪਾਣੀ ਪੀ ਕੇ ਜਾਣਾ ਨੇ ਸਨੈਕਸ ਲੈ ਕੇ ਜਾਣਾ ਸੋ ਤੁਸੀਂ ਕਰੇ ਆਏ ਹੋ ਸਾਡੇ ਇਹ ਤੋਂ ਸਰ I think ਪਹਿਲੀ ਵਾਰ ਜਿਹੜਾ ਹੈਗਾ ਸਰ ਸੀਐਮ ਰੈ residense ਆਏ ਹੋਣੇ ਸਰ ਇਹ ਵੀ ਇਹ ਵੀ ਨਾਲੇ ਇੱਕ ਬਹੁਤ ਵੱਡੀ ਚੀਜ਼ ਮੈਂ ਵੀ ਪਹਿਲੀ ਵਾਰ ਆਇਆ ਹਾਂ ਜੀ ਸਰ ਨਹੀਂ ਇੱਥੇ ਕਦੋਂ ਬੜਨ ਦਿੰਦੇ ਸੀ ਸਾਨੂੰ ਸਾਰੇ ਪਹਿਲੀ ਵਾਰ ਆ ਲਈ ਆਪਾਂ ਸੋ ਬਹੁਤ-ਬਹੁਤ ਮੁਬਾਰਕ ਆ